ਕੈਂਪ ਸਾਡੇ ਵੱਲੋਂ, ਸਿਮਰਨ ਭੱਟੀ ਵੱਲੋਂ, ਠੀਕ ਆ, ਸੰਤ ਵਾਲਮੀਕੀ ਸਮਾਜ ਪਾਰਟੀ ਵੱਲੋਂ ਇਹ ਕੈਂਪ, ਖੂਨਦਾਨ ਕੈਂਪ ਲਗਾਇਆ ਗਿਆ ਤੇ ਨਸ਼ੇ ਦੇ ਜਿਹੜਾ ਛੇਵਾਂ ਦਰਿਆ ਵਗ ਰਿਹਾ ਵਾ ਪੰਜਾਬ ਦੇ ਵਿੱਚ, ਉਹਨੂੰ ਠੱਲ ਪਾਉਣ ਵਾਸਤੇ ਅਸੀਂ ਇੱਥੇ ਸੰਯੋਗ ਕੀਤਾ ਵਾ।
ਕਿਹੜੇ ਏਰੀਏ 'ਚ ਕੈਂਪ ਲੱਗਾ?
ਇਹ ਲੱਗਾ ਵਾ ਮਕਬੂਲਪੁਰੇ ਕੁਆਟਰਾਂ ਦੇ ਵਿੱਚ ਲੱਗਾ ਵਾ। ਜਦੋਂ ਵੀ ਕਿਸੇ ਨੂੰ ਲੋੜ ਹੁੰਦੀ ਆ, ਕਿਸੇ ਚੀਜ਼ ਦੀ ਲੋੜ ਆ, ਨਸ਼ਾ ਛਡਾਣਾ, ਕਿਸੇ ਦੇ ਬੱਚੇ ਨੂੰ ਨਸ਼ਾ ਛਡਾਣਾ ਵਾ, ਉਹ ਸਾਡੇ ਨਾਲ ਸੰਪਰਕ ਕਰੋ, ਉਹ ਸਾਡੇ ਨਾਲ ਸੰਪਰਕ ਕਰੋ ਸਾਰੇ ਜਾਣੇ। ਅਸੀਂ ਨਸ਼ਾ ਛਡਾਉਣ ਦੇ ਵਿੱਚ ਉਹਨਾਂ ਦੀ ਮਦਦ ਕਰਾਂਗੇ ਵੱਧ ਚੜ੍ਹ ਕੇ। ਭਾਵੇਂ ਪ੍ਰਾਈਵੇਟ ਹਸਪਤਾਲ 'ਚ ਇਲਾਜ ਕਰਾਉਣਾ ਕਿਸੇ ਨੇ, ਭਾਵੇਂ ਜਦੋਂ ਮਰਜ਼ੀ ਕਰਾਉਣਾ ਵਾ, ਜਿੱਥੇ ਕਰਾਉਣਾ ਵਾ, ਆਹ ਸਿਮਰਨ ਭੱਟੀ ਵੱਲੋਂ, ਵਾਲਮੀਕੀ ਸਮਾਜ ਵੱਲੋਂ ਸਾਰਿਆਂ ਦੀ ਫ੍ਰੀ ਆਫ ਕੋਸਟ ਇਲਾਜ ਕਰਾਇਆ ਜਾਊਗਾ ਜੀ।
ਮੇਰਾ ਨਾਮ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦਾ ਮੈਂ ਪੰਜਾਬ ਪ੍ਰਧਾਨ ਹਾਂ। ਅੱਜ ਦਾ ਜਿਹੜਾ ਕਾਰਜਕ੍ਰਮ ਆ, ਉਹ ਭਗਵਾਨ ਵਾਲਮੀਕੀ ਆਦਿ ਧਰਮ ਸਮਾਜ ਵੱਲੋਂ ਕੀਤਾ ਗਿਆ ਜੀ, ਜਿਹੜੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਭੈਣ ਜੀ ਸਿਮਰਨ ਭੱਟੀ ਜੀ, ਜਿਨ੍ਹਾਂ ਨੇ ਇਹ ਬਹੁਤ ਵਧੀਆ ਉਪਰਾਲਾ ਕੀਤਾ ਕਿ ਨਸ਼ਿਆਂ ਤੇ ਔਰ ਬਲੱਡ ਡੋਨੇਟ ਕੈਂਪ ਦੋਨੋਂ ਇਕੱਠਾ ਕੰਮ ਕੀਤਾ ਹੈ। ਇੱਕ ਤੇ ਆਪਣੇ ਸਮਾਜ ਨੂੰ ਬਚਾਉਣ ਦਾ, ਜਿਹੜਾ ਕਿ ਨਸ਼ੇ ਦਾ ਇੱਕ ਦਰਿਆ ਜਿਹੜਾ ਪੰਜਾਬ ਦੇ ਵਿੱਚ ਵਗ ਰਿਹਾ, ਉਹਨੂੰ ਰੋਕਣ ਦੇ ਲਈ, ਉਹਨੂੰ ਠੱਲ ਪਾਉਣ ਦੇ ਲਈ ਇਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ। ਅਸੀਂ ਸਾਰੇ ਸੰਗਠਨਾਂ ਦੀ ਇਹਨਾਂ ਦੇ ਨਾਲ ਸਹਿਮਤੀ ਆ ਔਰ ਅਸੀਂ ਇਹਨਾਂ ਨਾਲ ਹਰ ਜਗ੍ਹਾ ਤੇ ਸਹਿਯੋਗ ਕਰਾਂਗੇ। ਅੱਜ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਆਏ ਨੇ, ਸੰਗਠਨਾਂ ਦੇ ਲੋਕ ਵੀ ਆਏ ਆ, ਆਮ ਲੋਕ ਵੀ ਆਏ ਆ ਔਰ ਜਿਹੜਾ ਨੁੱਕੜ ਨਾਟਕ ਹੋਇਆ, ਉਹਦੇ ਵਿੱਚ ਵੀ ਇੱਕ ਲੋਕਾਂ ਦੇ ਘਰ ਤੱਕ, ਘਰ ਘਰ ਤੱਕ ਮੈਸੇਜ ਪਹੁੰਚਿਆ ਕਿ ਇਸ ਨਸ਼ੇ ਤੋਂ ਆਪਣੇ ਪੰਜਾਬ ਨੂੰ ਕਿਸ ਤਰ੍ਹਾਂ ਬਚਾਇਆ ਜਾਵੇ। ਇਹ ਕੈਂਪ ਜਿਹੜਾ ਇੱਕ ਸਭ ਤੋਂ ਵੱਡਾ ਦਾਨ ਹੈ, ਜਿਹੜਾ ਕਿ ਅੱਜ ਰਿੰਕੂ ਜੀਐਮ ਜੀ ਔਰ ਉਹਨਾਂ ਦੀ ਟੀਮ ਜਿਹੜੀ ਭਗਵਾਨ ਆਨੰਦ ਮਲਹੋਤਰਾ ਜੀ, ਉਹਨਾਂ ਵੱਲੋਂ ਇੱਕ ਬਲੱਡ ਵੀ ਡੋਨੇਟ ਕੀਤਾ ਗਿਆ, ਹੋਰ ਵੀ ਸਾਥੀਆਂ ਵੱਲੋਂ ਕੀਤਾ ਗਿਆ। ਬਹੁਤ ਸਾਰੇ ਲੋਕਾਂ ਨੇ ਬਾਬਾ ਨੇ ਮੇਘਨਾਥ ਜੀ ਦੀ ਪ੍ਰੇਰਨਾ ਅਨੁਸਾਰ ਇਹਦੇ ਵਿੱਚ ਸ਼ਮੂਲੀਅਤ ਕੀਤੀ ਹੈ ਕਿ ਇਦਾਂ ਦੇ ਪ੍ਰੋਗਰਾਮ, ਇਦਾਂ ਦੇ ਕਾਰਜਕ੍ਰਮ ਹਰ ਘਰਾਂ ਦੇ ਵਿੱਚ, ਹਰ ਆਲੇ ਦੁਆਲੇ ਦੇ ਵਿੱਚ, ਹਰ ਪਿੰਡਾਂ ਥਾਵਾਂ ਤੇ, ਹਰ ਦੀ ਨੁੱਕਰ ਦੇ ਵਿੱਚ ਇਹ ਪ੍ਰੋਗਰਾਮ ਹੋਣੇ ਚਾਹੀਦੇ ਆ ਤਾਂ ਜੋ ਲੋਕ ਅਵੇਅਰ ਹੋਣ ਔਰ ਨਸ਼ਿਆਂ ਤੋਂ ਬਚਣ।
ਇਹਦੇ ਜਿਹੜਾ ਛੇਵਾਂ ਦਰਿਆ ਵਗ ਰਿਹਾ ਹੈ, ਉਹਨੂੰ ਠੱਲ ਪਾਉਣ ਵਾਸਤੇ ਪ੍ਰੋਗਰਾਮ ਕੀਤਾ ਗਿਆ ਹੈ। ਇਹਦੇ ਵਿੱਚ ਸਾਨੂੰ ਪ੍ਰਸ਼ਾਸਨ ਦਾ ਬਹੁਤ ਸਹਿਯੋਗ ਮਿਲਿਆ ਹੈ। ਸਾਡੀ ਇਸ ਪ੍ਰੋਗਰਾਮ ਦੇ ਉੱਤੇ ਡੀਸੀਪੀ ਸਾਹਿਬ ਨਾਲ, ਕਮਿਸ਼ਨਰ, ਮਾਨਯੋਗ ਕਮਿਸ਼ਨਰ ਸਾਹਿਬ ਨਾਲ ਵੀ ਗੱਲ ਹੋਈ ਸੀ। ਉਹਨਾਂ ਨੇ ਆਪਣਾ ਪੂਰਾ ਸਹਿਯੋਗ ਦਿੱਤਾ ਹੈ ਸਾਨੂੰ ਔਰ ਵੱਧ ਚੜ੍ਹ ਕੇ ਲੋਕਾਂ ਨੇ ਇਹਦੇ ਵਿੱਚ ਹਿੱਸਾ ਲਿਆ ਹੈ। ਜਿਹੜੇ ਮੁੰਡਿਆਂ ਨੇ, ਜਿਹੜੇ ਨੌਜਵਾਨਾਂ ਨੇ ਨਸ਼ਾ ਛੱਡਣਾ, ਉਹਨਾਂ ਨੇ ਵੀ ਵੱਧ ਚੜ੍ਹ ਕੇ ਆਪਣੇ ਨਾਮ ਲਿਖਾਏ ਨੇ ਔਰ ਸਾਡੇ ਸਾਰੇ ਸੰਗਠਨਾਂ ਦੇ ਹਰ ਮੈਂਬਰ ਨੇ ਖੂਨਦਾਨ ਕਰਕੇ ਇੱਕ ਜਿਹੜਾ ਸਭ ਤੋਂ ਵੱਡਾ ਖੂਨ ਦਾ ਦਾਨ ਹੈ, ਉਹਨੂੰ ਬੜਾਵਾ ਦਿੱਤਾ ਹੈ। ਔਰ ਕੱਲ੍ਹ ਤੋਂ ਸਾਡਾ ਜਿਹੜਾ ਨਸ਼ਾ ਛਡਾਉਣ ਦਾ ਪ੍ਰੋਸੈਸ ਹੈ, ਉਹ ਵੀ ਸਟਾਰਟ ਹੋ ਜਾਏਗਾ। ਦੇਖੋ, ਅਸੀਂ ਸ਼ੁਰੂਆਤ ਕੀਤੀ ਹੈ। ਸਾਡੇ ਹਰ ਸਮਾਜ, ਹਰ ਵਰਗ ਨੂੰ ਇੱਕ ਬੇਨਤੀ ਹੈ ਕਿ ਸਾਡਾ ਇਸ ਇਹ ਜਿਹੜਾ ਅਸੀਂ ਪ੍ਰੋਗਰਾਮ ਸ਼ੁਰੂ ਕੀਤਾ ਨਸ਼ਾ ਛਡਾਉਣ ਦਾ, ਸਾਡਾ ਮੁਹਿੰਮ ਹੈ, ਤੇ ਸਾਡਾ ਸਾਥ ਦੇ ਕੇ ਤੇ ਪੰਜਾਬ ਵਿੱਚੋਂ ਨਸ਼ੇ ਦਾ ਖਾਤਮਾ ਕੀਤਾ ਜਾਵੇ। ਜੈ ਵਾਲਮੀਕੀ।
ਬਹੁਤ ਧੰਨਵਾਦ ਕਰਦੇ ਹੋਏ, ਖਾਸ ਤੌਰ ਤੇ ਮੀਡੀਆ ਦਾ ਧੰਨਵਾਦ ਕਰਦੇ ਹੋਏ ਕਿ ਜਿਹੜਾ ਕਾਰਜਕ੍ਰਮ ਕੀਤਾ ਗਿਆ ਆ ਸਾਡੀ ਬੇਟੀ ਸਿਮਰਨ ਭੱਟੀ ਔਰ ਉਹਨਾਂ ਦੇ ਪਰਿਵਾਰ ਵੱਲੋਂ, ਔਰ ਸੰਤ ਮੇਘਨਾਥ ਜੀ ਔਰ ਉਹਨਾਂ ਦੀ ਸਾਰੀ ਟੀਮ, ਸੰਤ ਗਿਰਧਾਰੀਨਾਥ ਮਹਾਰਾਜ ਜੀ ਇੱਥੇ ਆਏ ਸੀ, ਸੰਤ ਜੋਗੀਨਾਥ ਜੀ ਮਹਾਰਾਜ ਜੀ ਆਏ ਔਰ ਸਾਰਾ ਮੀਡੀਆ ਇੱਥੇ ਮੌਜੂਦ ਹੈ। ਜਿਸ ਮਕਸਦ ਲਈ ਕੀਤਾ ਗਿਆ, ਉਹਦਾ ਮਕਸਦ ਇੱਕੋ ਹੀ ਆ ਕਿ ਪੰਜਾਬ ਦੇ ਅੰਦਰ ਜਿਹੜਾ ਛੇਵਾਂ ਦਰਿਆ ਵਗ ਰਿਹਾ ਆ, ਉਹਨੂੰ ਠੱਲ ਪਾਈ ਜਾ ਸਕੇ। ਲੇਕਿਨ ਉਹ ਤਾਂ ਹੀ ਹੈ ਕਿ ਲੋਕ ਜਿਹੜੇ ਆ ਸਹਿਯੋਗ ਕਰਨ, ਔਰ ਐਡੀ ਵੱਡੀ ਸੰਖਿਆ ਦੇ ਵਿੱਚ ਅੱਜ ਲੋਕਾਂ ਦਾ ਆਉਣਾ ਜਿਹੜਾ ਆ, ਉਹ ਸਿੱਧ ਕਰਦਾ ਆ ਕਿ ਲੋਕ ਜਿਹੜਾ ਇਸ ਨਸ਼ੇ ਦੀ ਅਲਾਮਤ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਨੇ, ਆਪਣੇ ਜੀਵਨ ਨੂੰ ਔਰ ਆਪਣੇ ਬੱਚਿਆਂ ਦੇ ਜੀਵਨ ਨੂੰ ਬਚਾਉਣਾ ਚਾਹੁੰਦੇ ਨੇ। ਅਸੀਂ ਸਿਮਰਨ ਭੱਟੀ ਔਰ ਇਹਨਾਂ ਦੀ ਜਿਹੜੀ ਸਾਰੀ ਟੀਮ ਔਰ ਇਹਨਾਂ ਦਾ ਸਿਮਰਨ ਭੱਟੀ ਦਾ ਸਾਰਾ ਪਰਿਵਾਰ ਜਿਹੜਾ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਆ, ਅਸੀਂ ਤਹਿ ਦਿਲੋਂ ਨਾਲ ਧੰਨਵਾਦ ਕਰਦੇ ਹਾਂ। ਜੈ ਵਾਲਮੀਕੀ।
ਅੱਜ ਦਾ ਜਿਹੜਾ ਪ੍ਰੋਗਰਾਮ ਜਿਹੜਾ ਸਤਿਗੁਰੂ ਗਿਰਧਾਰੀ ਨਾਥ ਜੀ ਮਹਾਰਾਜ, ਸਤਿਗੁਰੂ ਜੋਗੀਨਾਥ ਜੀ ਮਹਾਰਾਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਭਗਵਾਨ ਵਾਲਮੀਕੀ ਆਦਿ ਧਰਮ ਸਮਾਜ ਸੰਗਠਨ ਦੀ ਚੇਅਰਪਰਸਨ ਸਿਮਰਨ ਭੱਟੀ ਜੀ ਵੱਲੋਂ ਜਿਹੜਾ ਕੀਤਾ ਗਿਆ, ਉਸ ਦੇ ਨਾਲ ਨਾਲ ਵਾਲਮੀਕੀ ਸਮਾਜ ਦੇ ਜਿੰਨੇ ਸਰਮੌਰ ਸੰਸਥਾਵਾਂ ਦੇ ਆਗੂਕਾਰ ਨੇ, ਉਹ ਵੀ ਅੱਜ ਇੱਥੇ ਪਹੁੰਚੇ ਨੇ, ਕਿਉਂਕਿ ਇਹ ਸਭ ਤੋਂ ਪਹਿਲੇ ਜਿਹੜਾ ਹੈ ਕਿ ਵਾਲਮੀਕੀ ਸਮਾਜ ਨੇ ਹੀ ਚਾਹਿਆ ਤੇ ਪਹਿਲਾ ਹੀ ਅੰਮ੍ਰਿਤਸਰ ਦੇ ਵਿੱਚ ਐਡਾ ਵੱਡਾ ਜਿਹੜਾ ਪ੍ਰੋਗਰਾਮ ਜਿਹੜਾ ਕੀਤਾ ਗਿਆ ਨਸ਼ਾ ਛੁਡਾਓ ਦੇ ਉੱਤੇ। ਅਤੇ ਇਹ ਜਿਹੜਾ ਪ੍ਰੋਗਰਾਮ ਇਸ ਤਰ੍ਹਾਂ ਦਾ ਪ੍ਰੋਗਰਾਮ ਨਹੀਂ ਕਿ ਜਿਹਦੇ ਵਿੱਚ ਬੱਚਿਆਂ ਨੂੰ ਜਿਹੜਾ ਐਡਮਿਟ ਸਰਕਾਰੀ ਹਸਪਤਾਲਾਂ ਵਿੱਚ ਕੀਤਾ ਹੈਗਾ।
ਵਰਿੰਦਰਜੀਤ ਸਿੰਘ ਸੰਧੂ ਜੀ, ਰਜਿੰਦਰਜੀਤ ਸਿੰਘ ਕੌਰ ਜੀ, ਸਾਡੇ ਭੈਣ ਜੀ ਸਿਮਰਨ ਭੱਟੀ ਜੀ ਦੇ ਮਾਤਾ ਜੀ ਉਹ ਪਹੁੰਚੇ ਨੇ, ਇੱਕ ਵਾਰ ਦੇਖਦੇ ਹਾਂ।
ਜਿੰਨੇ ਬੱਚੇ ਜਿਹੜੇ ਨਸ਼ੇ ਨਾਲ ਪੀੜਤ ਨੇ, ਜਿੰਨੇ ਨਸ਼ੇ ਨਾਲ ਪੀੜਤ ਨੇ, ਉਹਨਾਂ ਸਾਰੇ ਹੀ ਬੱਚਿਆਂ ਦੇ ਪਰਿਵਾਰਾਂ ਨੂੰ ਇਹ ਕਿਹਾ ਗਿਆ ਕਿ ਤੁਹਾਡੇ ਬੱਚੇ ਜਿਹੜੇ ਪ੍ਰਾਈਵੇਟ ਹਸਪਤਾਲ 'ਚ, ਜਿੱਥੇ ਤੁਸੀਂ ਕਹੋਗੇ, ਜਿਹੜਾ ਹਸਪਤਾਲ ਤੁਹਾਨੂੰ ਪਸੰਦ ਹੈ, ਜਿਹੜਾ ਨਸ਼ਾ ਛੁਡਾਓ ਕੇਂਦਰ ਤੁਹਾਨੂੰ ਪਸੰਦ ਹੈ, ਉੱਥੇ ਜਿਹੜਾ ਸੰਤਾਂ ਦੇ ਵੱਲੋਂ ਸੰਗਤ ਦੇ ਸਹਿਯੋਗ ਨਾਲ, ਪ੍ਰਸ਼ਾਸਨ ਦੇ ਸਹਿਯੋਗ ਨਾਲ ਉਹਨਾਂ ਨੂੰ ਦਾਖਲ ਕਰਾਇਆ ਜਾਏਗਾ, ਕਿਉਂਕਿ ਇਹ ਪੰਜਾਬ ਸਾਡਾ ਆਪਣਾ ਹੈ, ਸਾਡੇ ਸਾਰੇ ਲੋਕਾਂ ਦਾ ਹੈ ਅਤੇ ਪੰਜਾਬ ਉਹ ਗੁਰੂਆਂ ਪੀਰਾਂ ਦੀ ਧਰਤੀ ਹੈ। ਇਸ ਨੂੰ ਬਚਾਉਣ ਦਾ ਜਿਹੜਾ ਫਰਜ਼ ਹੈ ਹਰ ਇੱਕ ਉਸ ਪੰਜਾਬ ਵਾਸੀ ਦਾ ਹੈ, ਜਿਹੜਾ ਪੰਜਾਬ ਨੂੰ ਆਪਣਾ ਜਿਹੜਾ ਪੰਜਾਬ ਮੰਨਦਾ ਹੈ, ਆਪਣੀ ਇਸ ਨੂੰ ਧਰਮ ਭੂਮੀ ਮੰਨਦਾ ਹੈ, ਇਸ ਨੂੰ ਜਨਮ ਭੂਮੀ ਮੰਨਦਾ ਹੈ। ਇਸ ਕਰਕੇ ਜਿਹੜਾ ਉਪਰਾਲਾ ਜਿਹੜਾ ਸੰਤਾਂ ਵੱਲੋਂ, ਵਾਲਮੀਕੀ ਸਮਾਜ ਵੱਲੋਂ ਕੀਤਾ ਗਿਆ, ਜਿੱਥੇ ਅੱਜ ਜਿੰਨੇ ਇੱਥੇ ਸਾਥੀ ਸਹਿਯੋਗੀ ਪਹੁੰਚੇ ਨੇ, ਉਹਨਾਂ ਦਾ ਇੱਥੇ ਪ੍ਰੋਗਰਾਮ ਵਿੱਚ ਪਹੁੰਚਣ ਤੇ ਸੰਤਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ।